ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਵਾਰ ਫੇਰ ਤੋਂ ਆਪਣੇ Deol Punjabi boutique ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਕਨਸੈਪਟ ਜਿਹੜਾ ਆਪਾਂ ਲੈ ਕੇ ਆਏ, ਬਿਲਕੁਲ ਨਿਊ ਲੈ ਕੇ ਆਏ ਹਾਂ, ਨਵੇਂ ਡਿਜ਼ਾਈਨ ਦਾ ਲੈ ਕੇ ਆਏ ਹਾਂ। bottom work ਵਾਲੇ ਸੂਟ ਹੋਣਗੇ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨਰ ਜਿਹੇ ਪੀਸ ਹੋਣਗੇ। ਬਾਕੀ ਆਪਾਂ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਉਂਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਇੱਕ ਭੈਣਾਂ ਦੇ ਇਹੀ ਕੁਐਸਚਨ ਰਹਿੰਦਾ ਵੀ ਤੁਸੀਂ ਕਿਹੜੀ ਜਗ੍ਹਾ ਤੋਂ ਹੋ, ਜੇ ਅਸੀਂ ਸ਼ਾਪ ਤੇ ਵਿਜ਼ਿਟ ਕਰਨਾ ਹੋਵੇ। ਆਪਣੀ ਕੋਈ ਸ਼ਾਪ ਤਾਂ ਹੈ ਨਹੀਂ, ਆਪਾਂ ਘਰ ਤੋਂ ਹੀ ਕੰਮ ਕਰਦੇ ਹਾਂ। ਇਹ ਆਪਾਂ ਤੁਹਾਨੂੰ ਨਾਲ ਹੀ ਕਨਫਰਮ ਕਰ ਦਿੰਦੇ ਹਾਂ। ਕੋਈ ਵੀ ਮੇਰੀ ਭੈਣ ਲਾਗੇ ਤਾਗੇ ਤੋਂ, ਜੀਰਖ ਆਪਣਾ ਪਿੰਡ ਆ, ਨੀਅਰ ਰਾੜਾ ਸਾਹਿਬ ਪੈਂਦਾ ਗਾ, ਤਾਂ ਤੁਸੀਂ ਮੈਨੂੰ ਕਾਲ ਕਰਕੇ ਘਰੇ ਵਿਜ਼ਿਟ ਕਰ ਸਕਦੇ ਹੋ ਤੇ ਆਪਣੀ ਮਨਪਸੰਦ ਦੇ ਸੂਟ ਆ ਜਿਹੜੇ ਲਿਜਾ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਆ ਵੀਡੀਓ ਦੀ ਸਟਾਰਟਿੰਗ। ਇਹ ਪੇਮੈਂਟ ਦਾ ਜਿਹੜਾ ਮੈਥਡ ਆਪਣਾ ਆਨਲਾਈਨ ਰਹਿਣ ਵਾਲਾ, ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਕੋਈ ਵੀ ਸੂਟ ਡਨ ਕਰ ਸਕਦੇ ਹੋ। ਪਲੀਜ਼ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਆ ਕਰੋ। ਜਦੋਂ ਭੈਣਾਂ ਕੈਸ਼ ਔਨ ਡਿਲੀਵਰੀ ਨੂੰ ਬਾਰ-ਬਾਰ ਮੈਸੇਜ ਕਰੀ ਜਾਂਦੇ ਨੇ, ਫਿਰ ਆਪਾਂ ਨੂੰ ਵੀ ਚੰਗਾ ਨਹੀਂ ਲੱਗਦਾ ਹੈਗਾ, ਕਿਉਂਕਿ ਹਰ ਇੱਕ ਬੰਦੇ ਦੀ ਮਜਬੂਰੀ ਹੁੰਦੀ ਹੈ, ਤੁਹਾਡੀ ਵੀ ਹੈ ਤੇ ਮੇਰੀ ਵੀ ਹੈਗੀ। ਕੈਸ਼ ਔਨ ਡਿਲੀਵਰੀ ਆਪਣੀ ਹਜੇ ਨਹੀਂ ਹੈਗੀ। ਪਲੀਜ਼ ਤੁਸੀਂ ਕਿਸੇ ਪਾਸਿਓਂ ਐਡਜਸਟਮੈਂਟ ਕਰ ਲਿਆ ਕਰੋ ਪੇਮੈਂਟ ਦੀ, ਆਨਲਾਈਨ ਦੀ। ਬਾਕੀ ਕੋਈ ਆਪਣਾ ਫਰਾਡ ਵਾਲਾ ਚੱਕਰ ਨਹੀਂ ਹੈਗਾ, ਇੱਦਾਂ ਦੀ ਕੋਈ ਟੈਨਸ਼ਨ ਨਹੀਂ ਲੈਣੀ ਹੈਗੀ ਵੀ ਪੇਮੈਂਟ ਕਰਕੇ ਤੁਸੀਂ, ਮੈਂ ਤੁਹਾਡੇ ਨਾਲ ਕੋਈ ਫਰਾਡ ਨਹੀਂ ਕਰਦੀ ਹੈਗੀ। ਇੱਦਾਂ ਨਹੀਂ ਹੈਗਾ ਤੁਸੀਂ ਪੇਮੈਂਟ ਕਰੋਗੇ ਤੁਹਾਡੇ ਤੱਕ ਸਟੱਫ ਨਹੀਂ ਵਧੀਆ ਪਹੁੰਚੂਗਾ। ਜਿੱਦਾਂ ਜਿੰਨਾ ਕੁ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ, ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਵੀ ਓਨਾ ਕੁ ਆਪਾਂ ਪਹੁੰਚਦਾ ਕਰੀਏ। ਚਲੋ ਜੀ, ਫਸਟ ਸੂਟ ਦਿਖਾਉਂਦੇ ਆਪਾਂ ਤੁਹਾਨੂੰ। ਫਸਟ ਜਿਹੜਾ ਸੂਟ ਆ ਗਿਆ ਆਪਣੇ ਕੋਲੇ, ਪੈਰਟ ਕਲਰ ਦਾ ਆ ਗਿਆ। ਕਾਟਨ ਆ ਜਿਹੜੀ ਪੂਰੀ ਸਿਰਾ ਇੱਕ ਨੰਬਰ ਰਹਿਣ ਵਾਲੀ ਹੈਗੀ। ਚੈੱਕ ਕਰ ਸਕਦੇ ਹੋ ਤੁਸੀਂ, ਆਹ ਵਾਲੀ ਡਿਜ਼ਾਈਨਿੰਗ ਆ ਗਈ ਸੂਟ ਦੀ। ਬਹੁਤ ਜ਼ਿਆਦਾ ਵਧੀਆ ਸੂਟ ਆ, ਲੁੱਕ ਜਿਹੜੀ ਸੂਟਾਂ ਦੀ ਬਣ ਕੇ ਤਿਆਰ ਹੋਣੀ ਆ। ਬਾਕੀ ਕਾਟਨ ਆ ਜਿਹੜੀ ਬਹੁਤ ਵਧੀਆ ਫਾਈਨ ਕੁਆਲਿਟੀ ਦੀ ਆ, ਇੱਦਾਂ ਨਹੀਂ ਹੈਗਾ ਵੀ ਬੇਸ ਆ ਕੱਪੜਾ ਜਿਹੜਾ ਹਲਕਾ ਲੱਗਿਆ ਹੋਇਆ ਗਾ। ਸਟੱਫ ਨਹੀਂ ਵਧੀਆ, ਫੈਬਰਿਕ ਦੀ ਕੋਈ ਕੰਪਲੇਂਟ ਆਊਗੀ? ਕੋਈ ਕੰਪਲੇਂਟ ਨਹੀਂ, ਕੋਈ ਸਟੱਫ ਦੀ ਕੰਪਲੇਂਟ ਨਹੀਂ ਆਉਣੀ ਹੈਗੀ। ਬਹੁਤ ਜ਼ਿਆਦਾ ਵਧੀਆ ਫੈਬਰਿਕ ਆ, ਤੁਸੀਂ ਟੈਨਸ਼ਨ ਫਰੀ ਜਿੱਦਾਂ ਮਰਜ਼ੀ ਆਰਡਰ ਕਰ ਸਕਦੇ ਹੋਗੇ। ਬਾਕੀ ਜਿਹੜੇ ਰੇਟ ਹੁੰਦੇ ਨੇ ਨਾ ਆਪਣੇ, ਉਹ ਵੀ ਬਹੁਤ ਜ਼ਿਆਦਾ ਘੱਟ ਰੱਖੇ ਹੁੰਦੇ ਨੇ। 2-4 ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਮੈਸੇਜ ਲਾਵਾਂਗੇ WhatsApp ਤੇ, ਵੀਡੀਓ ਤੇ ਸਟੇਟਸ। ਇੱਕ ਦਿਨ ਆਪਾਂ ਜਿੰਨੇ ਆਪਣੇ ਕੋਲੇ ਸਿੰਗਲ ਪੀਸ ਪਏ ਨੇ, ਉਹਨਾਂ ਦੀ ਆਪਾਂ ਸਟਾਕ ਕਲੀਅਰੈਂਸ ਸੇਲ ਲਾਵਾਂਗੇ। ਜਿੰਨਾ ਕੁ ਆਪਾਂ ਤੋਂ ਹੋ ਸਕਿਆ ਓਨਾ ਕੁ ਘੱਟ ਤੋਂ ਘੱਟ ਕਰਕੇ। ਕਿਸੇ ਮੇਰੀ ਭੈਣ ਨੇ WhatsApp ਤੇ ਆਪਣੇ ਨਾਲ ਐਡ ਹੋਣਾ ਗਾ, ਸੇਲ ਦਾ ਫਾਇਦਾ ਲੈਣਾ, ਤਾਂ ਤੁਸੀਂ ਮੇਰੇ ਨਾਲ WhatsApp ਤੇ ਜੁੜ ਸਕਦੇ ਹੋ। ਇਹ ਸ਼ਰਟ ਆ ਗਈ ਪ੍ਰਿੰਟ, ਸਿੰਗਲ ਸਿੰਗਲ ਪੀਸ ਆਪਣੇ ਕੋਲੇ ਪਏ ਨੇ, ਦੋ ਪੀਸ ਕੋਈ ਨਹੀਂ ਹੋਣੇ। ਜਿੰਨੀ ਤੱਕ ਹੁਣ ਤੱਕ ਆਪਾਂ ਨੇ ਵੀਡੀਓ ਲਾਸਟ ਦਿੱਤੀ ਆ ਕਿ ਸਾਰੇ ਸਿੰਗਲ ਪੀਸ ਹੋਣਗੇ। ਕਿਸੇ ਵੀ ਮੇਰੀ ਭੈਣ ਦੀ ਪਸੰਦ ਹੋਇਆ ਕੋਈ ਕਲਰ ਡਿਜ਼ਾਈਨ, ਤੁਸੀਂ ਉਹਨਾਂ ਦੇ ਵਿੱਚੋਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਜਿੰਨਾ ਹੋਇਆ ਆਪਣਾ ਘੱਟ ਤੋਂ ਘੱਟ, ਓਨੇ ਆਪਾਂ ਸਟਾਕ ਕਲੀਅਰੈਂਸ ਸੇਲ ਲਾਵਾਂਗੇ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਸੈਲਫ ਪ੍ਰਿੰਟ ਬਾਟਮ। ਟੈਗ ਤੁਹਾਨੂੰ ਬਾਟਮ ਤੇ ਵੀ ਮਿਲੂਗਾ ਓਰੀਜਨਲ। RR collection ਦੀ ਬਾਟਮ ਆ ਗਈ, ਓਰੀਜਨਲ ਕਾਟਨ ਦੀ ਸ਼ਰਟ ਆ ਗਈ, ਸਾਰੇ ਟੈਗ ਮਿਲੂਗਾ। ਦੋਨੇ ਜਿਹੜਾ ਬੇਸ ਆ ਦੋਨਾਂ ਨੂੰ ਸੇਮ ਲੱਗਿਆ ਹੋਇਆ, ਸੇਮ ਫੈਬਰਿਕ ਆਗਾ। ਇੱਦਾਂ ਨਹੀਂ ਹੈਗਾ ਕਈ ਕੱਪੜਿਆਂ ਨਾਲ ਨਾ ਬਾਟਮ ਹੁੰਦੀ ਆ, ਕਈ ਕੱਪੜਿਆਂ ਨਾਲ ਨਾ ਲੀਜੀ ਵੀਜੀ ਦੀ ਲੱਗੀ ਹੁੰਦੀ ਹੈ। ਇਹਦੇ ਨਾਲ ਪਿਓਰ 100% ਕਾਟਨ ਦੀ ਬਾਟਮ ਆ ਗਈ। ਆਹ ਵਾਲਾ ਰੱਖਿਆ ਹੋਇਆ ਇਹਦੇ ਪੌਂਚਿਆਂ ਤੇ ਡਿਜ਼ਾਈਨ।
ਤੇ ਮੇਰੀ ਵੀਡੀਓ ਹਿਲਾਉਣ। ਆਹ ਵਾਲਾ ਡਿਜ਼ਾਈਨ ਇਹਦੇ ਪੌਂਚਿਆਂ ਤੇ ਆਉਣਾਗਾ। ਕੱਪੜਾ ਸਾਰਾ ਇੱਕ ਨੰਬਰ ਹੈਗਾ। ਫਸਟ ਕਲਰ ਦਿਖਾਤਾ ਤੁਹਾਨੂੰ, ਸੈਲਫ ਪ੍ਰਿੰਟ ਦੇ ਵਿੱਚ ਵਰਕ ਮਿਲਣਾਗਾ ਪੌਂਚਿਆਂ ਤੇ। ਇਹਦੇ ਨਾਲ ਰੱਖਿਆ ਹੋਇਆ ਮਸਲੀਨ ਦਾ ਦੁਪੱਟਾ। ਮਸਲੀਨ ਦਾ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ, ਬਹੁਤ ਜ਼ਿਆਦਾ ਸੋਹਣਾ। ਪੂਰਾ ਖੁੱਲਾ ਡੁੱਲਾ ਦੁਪੱਟਾ ਹੋਊਗਾ। ਪਨਾ, ਲੈਂਥ ਸਾਰਾ ਕੁਝ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆਂਗੇ। ਸੂਟ ਦਾ ਜਿਹੜਾ ਪ੍ਰਾਈਸ ਆ, ਉਹ 1250 ਰੁਪਈਆ ਰਹਿਣ ਵਾਲਾ ਵਾ। ਵਿਦ ਸ਼ਿਪਿੰਗ ਰਹਿਣ ਵਾਲੀ ਹੈਗੀ। ਜੇ ਤੁਸੀਂ ਮੇਰੇ ਤੋਂ ਘਰ ਤੋਂ ਆ ਕੇ ਲੈਣਾ ਗਾ ਇਹ ਸੂਟ ਤਾਂ ਤੁਹਾਨੂੰ 1200 ਚ ਪੈਣਾਗਾ। ਪਲੀਜ਼ ਰੇਟ ਦੀ ਇੱਧਰ ਉੱਧਰ ਨਾ ਕਰਿਓ, ਕਿਉਂਕਿ ਰੇਟ ਦਾ ਜਿਹੜਾ ਆਪਣਾ ਬਹੁਤ ਜ਼ਿਆਦਾ ਘੱਟ ਰੱਖਿਆ ਹੁੰਦਾ। ਭੈਣਾਂ ਨੂੰ ਇਹ ਆਪਣੀ ਖਾਸ ਰਿਕੁਐਸਟ ਹੀ ਆ ਗਈ ਵੀ ਪਲੀਜ਼ ਰੇਟ ਦੀ ਵੱਧ ਘੱਟ ਨਾ ਕਰਿਓ, ਕਿਉਂਕਿ ਆਪਣਾ ਜਿਹੜਾ ਰੇਟ ਹੁੰਦਾ ਆਮ ਬੁਟੀਕਾਂ ਨਾਲੋਂ ਬਹੁਤ ਜ਼ਿਆਦਾ ਘੱਟ ਰੱਖਿਆ ਹੋਇਆ ਗਾ। ਆਪਾਂ ਨੂੰ ਰਿਸਪੌਂਸ ਆ ਜਿਹੜਾ ਉਹ ਵੀ ਬਹੁਤ ਵਧੀਆ ਆ ਰਿਹਾ ਭੈਣਾਂ ਵੱਲੋਂ। ਨੈਕਸਟ ਕਲਰ ਆ ਗਿਆ ਆਪਣੇ ਕੋਲੇ ਸਕਾਈ ਜਿਹਾ, ਸਕਾਈ ਗ੍ਰੇ ਜਿਹਾ ਆ ਗਿਆ। ਸਕਾਈ ਵੀ ਨਹੀਂ ਕਹਿ ਸਕਦੇ ਇਹਨੂੰ, ਗ੍ਰੇ ਵੀ ਨਹੀਂ ਕਹਿ ਸਕਦੇ, ਮਿਕਸ ਜਿਹਾ ਕਲਰ ਆ ਗਿਆ। ਇਹਦੇ ਵੀ ਮਿਲਣਾ ਤੁਹਾਨੂੰ ਪੌਂਚੇ ਤੇ ਵਰਕ, ਨਾਲ ਮਿਲਣਾ ਤੁਹਾਨੂੰ ਮਸਲੀਨ ਦਾ ਦੁਪੱਟਾ। ਚਾਰ ਕਲਰ ਦਵਾਂਗੇ ਇਹਦੇ ਵਿੱਚ ਆਪਾਂ ਤੁਹਾਨੂੰ। ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰ ਦਿਓ। ਅਗਲਾ ਕਲਰ ਜਿਹੜਾ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਗ੍ਰੇ ਆ ਗਿਆ। ਗਰਮੀਆਂ ਵਾਲੇ ਚਾਰਟ ਨੇ ਸਾਰੇ। ਗ੍ਰੇ ਦੇ ਨਾਲ ਮਿਲਣਾਗਾ ਤੁਹਾਨੂੰ, 1250 ਰੁਪਏ ਦਾ ਰੇਟ ਰਹਿਣ ਵਾਲਾ ਸੂਟ ਦਾ। ਲਾਸਟ ਕਲਰ ਇਹਦੇ ਵਿੱਚ ਆਪਣੇ ਕੋਲੇ ਆ ਗਿਆ ਬਲੈਕ। ਬਲੈਕ ਕਲਰ ਦੀ ਨਾ ਇਸ ਵਾਰ ਬਹੁਤ ਜ਼ਿਆਦਾ ਆ ਰਹੀ ਹੈਗੀ, ਹਰੇਕ ਸੈੱਟ ਦੇ ਵਿੱਚ ਬਲੈਕ ਕਲਰ ਆ ਰਿਹਾ ਹੈਗਾ। ਬਲੈਕ ਕਲਰ ਇਦਾਂ ਨਹੀਂ ਹੈਗਾ ਵੀ ਗਰਮੀ ਦੇ ਵਿੱਚ ਵਿਕ ਨਹੀਂ ਰਿਹਾ ਹੈਗਾ, ਹੋਰ ਕੋਈ ਕਲਰ ਖੜ ਜੂਗਾ, ਪਰ ਬਲੈਕ ਕਲਰ ਹੈਗਾ ਜਿਹੜਾ ਨਾ ਸੇਲ ਵੀ ਨਾਲ ਦੀ ਨਾਲ ਹੋ ਰਿਹਾ ਹੈਗਾ। ਇਹ ਪਿਓਰ ਬਲੈਕ ਨਹੀਂ ਹੈਗਾ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਥੋੜਾ ਜਿਹਾ ਬਲੈਕ ਬਲੂ ਜਿਹਾ ਤੇ ਆਉਂਦਾ ਗਾ ਇਹ। ਨੇਵੀ ਬਲੂ ਵੀ ਨਹੀਂ ਕਹਿ ਸਕਦੇ, ਜੈਡ ਬਲੈਕ ਵੀ ਨਹੀਂ ਕਹਿ ਸਕਦੇ ਇਹਨੂੰ, ਜਿਵੇਂ ਬਲੈਕ ਬਲੂ ਜਿਹਾ ਆ ਜਾਂਦਾ ਗਾ ਨਾ, ਉਹ ਵਾਲਾ ਕਲਰ ਹੈਗਾ। ਸਾਰਿਆਂ ਨਾਲੋਂ ਸੇਲ ਵੀ ਇਹ ਵਾਲਾ ਕਲਰ ਪਹਿਲਾਂ ਹੁੰਦਾ ਸਾਰੇ ਪੀਸਾਂ ਚੋਂ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋਗੇ ਤੇ ਸੋਹਣੇ ਸੋਹਣੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ।